Good morning ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਤੇ ਅੱਜ ਅਸੀਂ ਨਾ ਸੋਚਿਆ ਸੀ, ਤੇ ਅੱਜ ਨਹੀਂ ਕਮੈਂਟ ਕੁਮੈਂਟ ਕੀਤਾ ਕਿਸੇ ਨੇ ਭੈਣਾ ਵੀ ਮੰਮੀ ਨਾਲ ਪੂਰਾ ਵਲੋਗ ਬਣਾਓ। ਅਸੀਂ ਆਖਿਆ ਚੱਲਣਾ ਐਤਵਾਰ ਹੀ ਫ੍ਰੀ ਹੁੰਦਾ ਤੇ ਕਿ ਐਤਵਾਰ ਬਣਾਉਂਦੇ ਆ ਵਲੋਗ, ਮੰਮੀ ਨਾਲ ਬਣਾਵਾਂਗੇ। ਉਹ ਸਾਡੀ ਮੰਮੀ ਰਾਤ ਦੀ ਵਿਚਾਰੀ ਬਿਮਾਰ ਪੈ ਗਈ ਤੇ ਉਹ ਉਲਟੀਆਂ ਆਲਟੀਆਂ ਆ ਗਈਆਂ, ਬੀਪੀ ਬੂਪੀ ਵੱਧ ਗਿਆ ਤੇ ਕੰਮ ਖਰਾਬ ਹੋ ਗਿਆ ਥੋੜਾ ਜਿਹਾ। ਹੁਣ ਰੈਸਟਾਂ ਕਰਨ ਦੀ ਮਾਤਾ, ਤੇ ਅੱਜ ਤੇ ਉੱਦਾਂ ਵੀ ਨਹੀਂ ਕੁਛ ਬੋਲੀ ਕੁਸਕੀ ਵੀ ਜਿਹੜਾ ਰੀਲ ਰੂਲ ਹੀ ਕੋਈ ਬਣਾ ਲਈਏ, ਤੇ ਬਲੌਗ ਤੇ ਬੜੀ ਦੂਰ ਦੀ ਗੱਲ ਏ। ਤੇ ਫਿਲਹਾਲ ਅਸੀਂ ਵੀ ਨਹਾ ਧੋ ਕੇ ਬੈਠੇ ਆ, ਗੱਡੀ ਗੁੱਡੀ ਵੀ ਆਪਾਂ ਧੋਤੀ ਆ ਮਾੜੀ ਮੋਟੀ ਜੀ, ਟਾਇਰ ਛੱਡ ਕੇ। ਗੱਡੀ ਧੋਤੀ, ਟਾਇਰ ਛੱਡ ਕੇ।
ਤੈਨੂੰ ਕਿਹਾ ਸੀ ਵੀ ਉਹ ਜ਼ਿਆਦਾ ਲਿਬੜੇ ਉਹ ਧੋਣੇ ਆ, ਉਹ ਛੱਡ ਕੇ ਬਾਈ ਸਾਈਡ ਧੋ।
ਆ ਮੈਂ ਕਿਹਾ ਉਹ ਜ਼ਿਆਦਾ ਹੀ ਲਿਬੜੇ, ਚੱਲ ਰਹਿਣ ਦੀਏ। ਤੇ ਆ ਵੇਲੋ ਮਾਤਾ ਪਈ ਆ, ਸੁੱਤੀ ਆ। ਮੈਂ ਕੀ ਤੰਗ ਕਰਨਾ, ਵਿਖਾ ਦਈਏ ਮਾੜਾ ਜਿਹਾ। ਚੱਲ ਕੋਈ ਨੀ, ਸੁੱਤੀ ਰਹਿਣ ਦੇ। ਆਏ ਹਾਏ, ਪੁੱਗਾ ਕਿੱਥੇ ਮਾੜਾ ਜਿਹਾ ਵੇਖ ਲਈ। ਚੱਲ ਕੋਈ ਗੱਲ ਨੀ, ਸੁੱਤੀ ਰਹਿਣ ਦੇ ਮਾਤਾ ਨੂੰ। ਫਿਰ ਫਿਰ ਹੋਰ ਤਾਂ ਕੋਈ ਕੰਮ ਫਿਲਹਾਲ ਤੇ ਹੈ ਨਹੀਂ ਹੈ ਕੋਈ, ਤੇ ਆਪਾਂ ਇੱਕ ਵਾਰੀ ਗੇੜੀ ਸ਼ੇੜੀ ਤੇ ਲਾ ਕੇ ਆਈਏ ਮਾੜੀ ਜਿਹੀ, ਵੇਹਨੇ ਆ ਕੋਈ ਕੌਫੀ ਸ਼ੋਫੀ ਤੇ ਪੀ ਆਈਏ ਕਦੇ। ਤੇ ਕੋਈ ਨਹੀਂ, ਆ ਫੜੋ ਮਾੜਾ ਜਿਹਾ।
ਕੀ ਕਰਕੇ ਆਈਏ? ਓਏ ਉਹੀ ਕਹੀ ਇਹਨਾਂ ਤੂੰ ਕੋਹ ਨਾ ਕੋਹ। ਹੂੰ ਬਦੋ ਬਦੀ।
ਬੱਦੋ ਬੱਦੀ ਬੱਦੋ ਬੱਦੀ।
ਆ ਕੀ ਆ? ਤੂੰ ਧੂਆਂ ਧੂਆਂ ਜਿਹਾ।
ਕਿਹੜਾ ਤੂੰ
ਨਹੀਂ ਨਹੀਂ, ਐਨਕਾਂ ਚ।
ਲੈ ਤੂੰ ਤੂੰ
ਕੋਈ ਗੱਲ, ਉਹੋ ਹੀ ਗੱਲ। ਕਿਹੜੀ ਗੱਲ? ਟੀਚਰ।
ਭਾਈ ਜਦੋਂ ਏਦਾਂ ਮੈਂ ਵਿਆਹ ਵਾਲੀਆਂ ਦੁਲਹਨਾਂ ਜਾਂ ਦੂਲ੍ਹੇ ਵੇਹਨਾ ਨਾ, ਤੇ ਮੇਰਾ ਜੀ ਕਰਦਾ ਵੀ ਮੈਂ ਵੀ ਫਸ ਫੁਸ ਜਾਵਾਂ, ਮੈਂ ਵੀ ਗਾਲਾਂ ਖਾਵਾਂ, ਮੈਂ ਵੀ ਝਿੜਕਾਂ ਖਾਵਾਂ।
ਹੂੰ ਹੂੰ ਹਾਏ ਹਾਏ
ਕਿੱਥੇ ਜੇ, ਕਿੱਥੇ ਰਹਿ ਗਏ ਜੇ, ਕਦੋਂ ਆਉਣਾ ਵਾ?
ਹਾਏ ਹਾਏ, ਮੈਨੂੰ ਮੈਨੂੰ ਨਹੀਂ ਪਤਾ, ਇਦਾਂ ਨਹੀਂ ਕਰਨਾ ਫਿਰ।
ਓਏ
ਫੋਨ ਨਹੀਂ ਕੱਟਣਾ।
ਓਏ ਫੋਨ ਮੈਂ ਆਉਣਾ ਵਾ ਕੁੜੀਏ ਵੇ, ਆਉਣਾ ਬੈਲਟ ਫੇਰ ਕੇ ਰੱਖਣੀ ਪੂਰੀ ਕੁੜੀਏ, ਜਿਹੜਾ ਪੁਰਾਣੇ ਬੰਦੇ ਨੇ ਰੱਖਦੇ ਜੁੱਤੀ ਦੇ ਨੋਕ ਤੇ, ਉਦਾਂ ਰੱਖਣੀ ਹੈ।
ਏ ਸਹੀ ਗੱਲ ਹੈ। ਟੀਚਰ
ਉਹ ਤੇਰਾ ਤੇਰਾ ਲਹਿੰਗਾ ਨਹੀਂ ਤੇਰਾ
ਵੇਖੀ ਤੂੰ ਚਟਿਆ ਤਲ, ਤੂੰ ਤਲਵੇ ਚਟਿਆ ਕਰਨੇ ਆ। ਤੂੰ ਕਹਿੰਦਾ ਨਾ ਜੀ ਨਾ, ਤੁਸੀਂ ਜੇ ਜੋ ਜੇ ਤੁਸੀਂ ਜੇ ਨਾ।
ਇਹ ਤੇ ਹੁਣ ਪਰਮਾਤਮਾ ਪਰਮਾਤਮਾ ਹੀ ਦੱਸੂ ਜੋ ਹੋਊ ਤੇ ਉਹਦੀਆਂ ਕਿਰਪਾ ਹੋਣੀ। ਕੋਈ ਨਹੀਂ।
ਟੀਚਰ ਮਿਸ਼ਨ, ਟੀਚਰ ਮਿਸ਼ਨ ਹੋਣਾ ਤੂੰ।
ਹਾਂ, ਟੀਚਰ ਮਿਸ਼ਨ ਹੋਣਾ ਵਾ, ਟੀਚਰ ਮਿਸ਼ਨ ਹੀ ਹੋਣਾ ਆ। ਮੈਂ ਤੇ ਮੈਂ ਵੇਖ ਕੇ ਰੋਕ ਗਿਆ, ਮੈਂ ਮਾੜਾ ਵੇਖ ਹੀ ਲਈਏ ਦੁਲਹਨਾਂ ਦੀਦੀਆਂ।
ਦੀਦੀਆਂ ਹੂੰ ਸਿਸਟਰਸ।
ਹਾਂ ਭੈਣਾ, ਚਲੋ ਆ ਜਾਓ ਯਾਰ।
और ये शीशे बंद कर दिए जाए। ਸੀਸੇ ਓਏ ਉਦਾਂ ਹੋ ਜਾਂਦੇ ਆ, ਚਾਬੀ ਲਾਉਣ ਦੀ ਲੋੜ ਨਹੀਂ ਹੁੰਦੀ।
ਸੀਸੇ
ਪਤਾ ਨਹੀਂ ਕਿੰਨੇ ਸਿਖਾਇਆ ਇਹਨਾਂ ਨੂੰ।
ਐਂ ਤੇ ਆ ਗਿਆ ਭਾਈ, ਇੰਨੇ ਫੰਕਸ਼ਨ ਆਪਣੀ ਗੱਡੀ।
ਆਏ ਆਏ ਫੰਕਸ਼ਨ ਇੰਨਾ ਹੀ ਆ। ਤੇ ਉਹ ਦੱਸਣਾ ਨਹੀਂ ਚਾਹੀਦਾ ਕਿੱਥੇ ਆਏ ਆ, ਕਿਉਂ ਆਏ ਆ, ਉਹ ਦੱਸਣਾ ਨਹੀਂ ਚਾਹੀਦਾ ਨਾ ਕਿੱਥੋਂ ਟੀਚਰ ਮਿਸ਼ਨ ਹੋਣ ਲੱਗੇ ਆ, ਕੋਈ ਪਤਾ ਨਹੀਂ ਹੁੰਦਾ, ਅੱਗੇ ਜਵਾਬ ਹੀ ਨਾ ਹੋ ਜੇ।
ਆ ਬਾਅਦ 'ਚ ਫੇਰ ਕਹਿਣਾ ਪਵੇ ਨਹੀਂ ਯਾਰ ਸਾਡਾ ਤੇ ਟਾਈਮ ਨਹੀਂ ਹੈ।
ਉਹ ਨੇਲ ਨੇਲ ਕਟਰ ਜੇਬ ਚ ਆ ਗਿਆ।
ਲੈ ਅੱਜ ਫਿਰ ਸੰਡੇ ਆ ਤੁਹਾਨੂੰ।
ਆਜ ਛੁਰੀ ਛੁਰੀ ਚੱਲੂਗੀ। ਜੇ ਉਹਨਾਂ ਮਨਾ ਕੀਤਾ ਨਾ, ਜੇ ਉਹਨਾਂ ਮਨਾ ਕੀਤਾ ਤਾਂ ਇੱਥੋਂ ਛੁਰੀ ਕੱਢ ਲੈਣੀ ਹੈ।
ਧਿਆਨ ਨਾਲ ਕਰ ਤੋੜ ਨਾ ਪੈ ਫੇਰ ਇੱਥੇ ਆਏ ਤਾਂ ਮੁੰਡਾ ਅੱਜ ਫੇਰ ਬਿਜੀ ਆ, ਤੇ ਅਸੀਂ ਆਖਿਆ ਵੀ ਚਲੋ ਰਹਿਣ ਦੋ ਫਿਰ, ਕੋਈ ਗੱਲ ਨਹੀਂ, ਬਾਅਦ ਚ ਆਉਂਦੇ ਆ। ਤੇ ਚਲੋ ਫਿਰ ਉੱਠੋ ਫਿਰ ਭਾਇਓ, ਨਿਕਲ ਗਏ।
ਉਹ ਗੱਲ ਹੋਈ, ਮਨਾ ਹੋ ਗਿਆ ਨਾ।
ਉਹਨਾਂ ਚ ਨਹੀਂ ਫਿਰ ਕੌਫੀ ਸ਼ੋਫੀ ਪੀ ਕੇ ਆਉਂਦੇ ਆ, ਨਜ਼ਾਰੇ ਨਾਲ ਐਂ ਲੇੜ ਕੇ ਆਉਂਦੇ ਆ।
ਬਦੋ ਵਧੀਆ
ਲੈ ਇਹ ਤਾਂ ਭਾਊ ਪਿਉਣੀ ਪੈਣੀ ਅੱਜ, ਇਹ ਪਿਉਣੀ ਪੈਣੀ ਆ। ਨਹੀਂ ਨਹੀਂ ਜਾਂਦੇ ਆ ਯਾਰ, ਦੱਸ ਫੇਰ ਪਤਾ ਲੱਗਦਾ ਵਾ ਤੇ ਮੁੰਡੇ ਵਹਿਣ ਦੀ ਹੈਗੇ ਗੱਲ।
ਗੱਡੀ ਦੇ ਪੈ ਟਾਇਰ ਨੂੰ ਧੁੱਪ ਧੁੱਪੇ ਨਹੀਂ ਤੇਰੇ ਕੋਲ।
ਲੈ ਟਾਇਰ ਕੋਈ ਨਹੀਂ ਧੋ ਦਾਂਗੇ ਤੇ ਟਾਇਰ ਗਾੜੀ ਦੱਸ ਕਿਹਨੇ ਟਾਇਰਾਂ ਨੂੰ ਵੇਖਣਾ, ਬਾਹਰੋਂ ਵੇਖਣਾ, ਉੱਥੋਂ ਬਸ ਉਹ ਲਿਸ਼ਕੰਦੀ ਆਵੇ ਪੂਰੀ ਚਮਕੰਦੀ ਆ, ਜਮਕਾਂ ਦਮਕਾਂ ਮਾਰਨ ਦੀ, ਹੋਰ ਕੀ ਚਾਹੀਦਾ ਵਾ ਤੁਹਾਨੂੰ ਦੱਸ। ਉਹ ਗੱਲ ਗਲਤ ਨਹੀਂ ਹੈ ਗੱਲ, ਗੱਲਾਂ ਬਹੁਤ ਸਹੀ ਆ ਸਾਡੀਆਂ।
ਇਦਾਂ ਨਹੀਂ ਚਾਹੀਦਾ ਨਾ, ਇਦਾਂ ਨਹੀਂ ਚਾਹੀਦਾ
ਵੇਲੋ ਐਦਾਂ ਭਾਜੋ ਮਜ਼ਾ ਆਉਂਦਾ ਜਦੋਂ ਉਹਨੇ ਮੁੰਡੇ ਨੇ ਕਿਹਾ ਆਂਦਾ ਲੱਗ ਗਿਆ ਤੁਹਾਡੇ ਚੈਨਲ ਨਾਲ, ਸ਼ਾਇਦ ਦਾ ਪਤਾ ਤਾਂ ਇਦਾਂ ਲੱਗਣਾ ਇਹ ਮਜ਼ਾ ਹੀ ਇਦਾਂ ਆਉਂਦਾ ਜਦੋਂ ਕਿਸੇ ਨੂੰ ਆਪ ਦੱਸ ਦਈਦੀ ਨਾ ਕੋਈ ਚੀਜ਼, ਫੇਰ ਨਹੀਂ ਮਜ਼ਾ ਆਉਂਦਾ।
ਹੈ।
ਜਦੋਂ ਆਪਣੇ ਆਪ ਕੋਈ ਆਂਦਾ ਨਾ ਵੀ ਤੁਹਾਡੇ ਆ ਇਦਾਂ, ਫੇਰ ਪਤਾ।
ਹਾਂ, ਜਦੋਂ ਕਹਿੰਦੇ ਨਾ ਫੜਿਆ ਗਿਆ ਤੁਹਾਡਾ ਚੈਨਲ, ਹੁਣ ਸਾਨੂੰ ਪਤਾ ਲੱਗ ਗਿਆ ਕਿਹੜੇ ਚੈਨਲ ਤੇ ਤੁਸੀਂ ਵੀਡੀਓ ਪਾਉਂਦੇ ਜੇ।
ਹਾਂ ਹਾਂ
ਜੇ ਨਾ ਮੰਨਦਾ ਮੈਂ ਛੁਰੀ ਕੱਢੀ ਸੀ ਫਿਰ
ਵਧੀਆ ਯਾਰ, ਮਾਣ ਜਿਹਾ ਮਹਿਸੂਸ ਹੁੰਦਾ।
ਗਾਟੇ ਲਾ ਦੇਣੇ ਸੀ। ਮਾਨ ਨਹੀਂ ਕਰਨਾ ਚਾਹੀਦਾ ਵੈਸੇ ਹੁਣ ਘਰ ਤੋਂ ਵਾ
ਭੁੱਖ ਭਾਜੀ, ਭੁੱਖ ਦਾ ਟਿਕਾਰਾ ਯਾਰ।
ਆਫਰਿਆ ਆਫਰੇ ਦਾ ਡਕਾਰ ਆਇਆ, ਇਹ ਭੁੱਖ ਦਾ ਨਹੀਂ ਹੁੰਦਾ।
ਨਹੀਂ ਮੈਨੂੰ ਲੱਗਦਾ ਕੌਫੀ ਦੇ ਨਾਲ ਕੋਈ ਖਾਣਾ ਵੀ ਪੈਣਾ।
ਮਹਾਰਾਜ ਸੱਚੇ ਪਾਤਸ਼ਾਹ। ਚਲ ਕੋਈ ਨਹੀਂ, ਹੈਗੇ ਤੇਰੇ ਖਾਤੇ 'ਚ ਵਾਧੂ, ਤੇਰੇ ਖਾਤੇ 'ਚ ਆ।
ਆ ਗੋ ਆਵੇ ਨਹੀਂ ਕੌਫੀ।
ਨਾਲੇ ਫੋਨ ਹੀ ਆਉਂਦੇ।
ਹਾਂ ਜੀ ਕੌਫੀ ਮੈਂ ਤੇ ਮੈਂ ਤੇ ਮੰਮੀ ਦੇ ਪਰਸ ਚੋਂ ਕੱਢ ਕੇ ਲਿਆ।
ਬੜੀ ਛੇਤੀ ਮੁੱਕਰਦਾ।
ਮੰਮੀ ਪਈ ਮੂਦੀ ਹੋ ਗਈ ਵਿਚਾਰੀ ਰਾਤ ਦੀ।
ਮੰਮੀ ਠੀਕ ਨਹੀਂ ਆ।
ਆ ਵਿਖਾਈ ਮੈਂ ਮਾਤਾ, ਮੈਂ ਕਿਹਾ ਠੀਕ ਨਹੀਂ ਸਾਡੀ, ਉਦਾਂ ਵਲੋਗ ਬਣਾਉਣਾ ਤੇ ਹਾਂ ਨਹੀਂ ਦਵਾਈ ਦਾਰੂ ਦੇ ਕੇ ਆਏ ਆ, ਹੁਣ ਚੈਨ ਹੁਣ ਸੁੱਤੀ ਆ ਯਾਰ।
ਮੈਂ ਚੱਲ ਕੋਈ ਸਿਹਤ ਆ ਵਿਗੜ ਜਾਂਦੀ ਆ ਕੋਈ।
ਅਸੀਂ ਆਖਿਆ ਨਾ ਤੰਗ ਕਰੀਏ ਮਾਤਾ ਨੂੰ।
ਇਹ ਖਾਣ ਪੀਣ ਆ, ਜਦੋਂ ਬੀਬੀਆਂ ਨਹੀਂ ਆਖੇ ਲੱਗਦੀਆਂ ਨਾ,
ਹਾਂ
ਜਿਹੜੀ ਚੀਜ਼ ਤੁਹਾਨੂੰ ਨਹੀਂ ਪਚਦੀ, ਜਿਹੜੀ ਚੀਜ਼ ਤੁਹਾਨੂੰ ਕੀ ਮਤਲਬ ਡਾਕਟਰੀ ਤੌਰ ਤੇ ਮਨਾ ਆ, ਕੋਸ਼ਿਸ਼ ਕਰੋ ਕਿ ਤੁਸੀਂ ਉਹ ਚੀਜ਼ ਤੋਂ ਦੂਰ ਰਹੋ, ਨਹੀਂ ਤੇ ਫਿਰ ਤੁਸੀਂ ਰਾਤ ਤੰਗ ਹੋਵੋਗੇ।
ਆ ਤੇ ਮੈਨੂੰ ਮਾਤਾ ਕਹਿੰਦੀ ਆ ਇਹ ਮੈਂ ਖਾਰਾ ਪੀ ਲਾਂ, ਮੈਂ ਕਿਹਾ ਕੱਲਾ ਹੀ ਮੈਂ ਚਲ ਖਾਰਾ ਪੀਣਾ, ਮੈਂ ਦੱਸ ਅੱਗੇ ਰਾਤ ਉਲਟੀਆਂ ਕਰ ਮੈਂ ਕਿਹਾ ਖਾਰਾ ਪੀਣਾ ਹੁੰਦਾ ਉਹ ਨਹੀਂ ਆ। ਬੀਬੀਆਂ ਪਤਾ ਨਹੀਂ ਕਿੱਥੇ ਕੀ ਸੋਚੀ ਜਾਂਦੇ, ਮੈਨੂੰ ਸਮਝ ਨਹੀਂ ਲੱਗਦੀ।
ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ।
ਉਹ ਨਹੀਂ ਆ,
ਜਿਹੜੀ ਚੀਜ਼ ਤੁਹਾਨੂੰ ਮਨਾ ਆ ਨਾ ਯਾਰ, ਵੈਸੇ ਮੇਰੇ ਹਿਸਾਬ ਨਾਲ ਜਿਹੜੀ ਚੀਜ਼ ਸਰੀਰ ਨੂੰ ਖਰਾਬ ਕਰਨ ਲਈ ਆ, ਉਹ ਤੁਹਾਨੂੰ ਛੱਡ ਦੇਣੀ ਚਾਹੀਦੀ ਹੈ ਛੇਤੀ ਤੋਂ ਛੇਤੀ।
ਬਹੁਤ ਛੇਤੀ ਤੋਂ ਛੇਤੀ।
ਹਾਂ, ਕਿਉਂਕਿ ਸਰੀਰ ਆ ਤੇ ਸਭ ਕੁਝ ਹੈ।
ਆ ਜਾ ਭਾਊ ਆ ਜਾ।
ਹਾਂ ਪਾਪਾ
ਬ੍ਰਾਂਡ ਚ ਆਏ ਆਪਾਂ
ਸਕੈਚਰਸ।
ਸਕੈਚਰ, ਆ ਜੰਡਿਆਲੇ ਵਾਲਾ ਜਿਹੜਾ ਸਕੈਚਰ ਆ, ਇੱਥੇ ਮੈਂ ਨਾ ਨਾ ਹੀ ਆਇਓ ਕਿਉਂਕਿ ਪੁੱਛ ਗਿੱਛ ਤੇ ਕੋਈ ਨਹੀਂ ਆਉਂਦੀ। ਹੁਣ ਇੱਧਰ ਰੈੱਡ ਟੇਪ ਵੜ ਗਏ ਤਾਂ ਉੱਥੇ ਪੁੱਛ ਗਿੱਛ ਹੋਣੀ। ਹਾਂਜੀ ਹਾਂਜੀ ਸਾਰੇ ਦੱਸੋ ਹੋਣਾ। ਚਲੋ ਆਓ ਫਿਰ ਉਧਰੇ ਚੱਲੀਏ ਫਿਰ, ਆਜੋ।
ਉੱਥੇ ਆਪਾਂ ਨੂੰ
ਅਸੀਂ ਜਿੱਥੇ ਸਾਡਾ ਮਨ ਨਾ ਨਾ ਭਿੱਜੇ ਤੇ ਅਸੀਂ ਉੱਥੇ ਫਿਰ ਪੁੱਛ ਗਿੱਛ ਨਾ ਹੋਵੇ ਤਾਂ ਅਸੀਂ ਨਹੀਂ ਫਿਰ ਉੱਥੇ ਕੇਅਰ ਕਰ ਦਿੰਦੇ ਵੀ ਕਿੰਨੇ ਸਾਨੂੰ ਕੀ, ਮੈਨੂੰ ਸਮਝ ਨਹੀਂ ਲੱਗੀ, ਪਰ ਬਸ ਨਹੀਂ ਅਸੀਂ ਨਹੀਂ ਫਿਰ ਅਸੀਂ ਹੁਣ ਚੱਲੇ ਫਿਰ ਰੈਡ ਟੇਪ ਹੀ।
ਨਹੀਂ, ਸਾਨੂੰ ਪੁੱਛ ਗਿੱਛ ਦੇ
ਅਗਰ ਰੈਡ ਟੇਪ ਵੈਸੇ ਸਾਡਾ ਫੇਵਰੇਟ ਬ੍ਰਾਂਡ ਆ। ਵੇਲੋ ਭਾਈ ਬੂਟ ਵੀ ਰੈਡ ਟੇਪ ਦੇ ਪਹਿਲੇ ਹੀ ਪਾਏ ਆ, ਤੇ ਕੈਬ ਵੀ ਇਹ ਚੈੱਕ ਕੀਤੀ ਜਾਵੇ, ਕੈਬ ਵੀ ਰੈਡ ਟੇਪ ਦੀ ਹੈਗੀ ਹੈ, ਤੇ ਇਸ ਕਰਕੇ ਫਿਰ ਆਪਾਂ ਰੈੱਡ ਟੇਪ ਹੀ ਜਾਂਦੇ ਆ, ਕੋਈ ਗੱਲ ਨਹੀਂ, ਰੈੱਡ ਟੇਪ। ਤੇ ਅਜੇ ਤੱਕ ਤਾਂ ਇੱਧਰ ਵੀ ਨਹੀਂ ਕੋਈ ਪੁੱਛਣ ਦਿਆ। ਚਲੋ ਕੋਈ ਨਹੀਂ, ਪੁੱਛਣਗੇ ਹੌਲੀ ਹੌਲੀ, ਕਿਉਂਕਿ ਵੀ ਪੁੱਛ ਗਿੱਛ ਸ਼ੁਰੂ ਹੋ ਗਈ ਆ। ਤੇ ਆਵੇ ਆ ਕੁੜੀ ਕੱਢ ਕੇ ਦੇ ਰਹੀ ਆ ਸ਼ੂ ਭਾਈ ਨੂੰ। ਤੇ ਬਾਕੀ ਇੱਥੇ ਹੋਰ ਬੜੀਆਂ ਜ਼ਿਆਦੀਆਂ ਵੈਰਾਈਟੀਆਂ, ਜਦੋਂ ਇੰਨੀ ਵੈਰਾਈਟੀ ਵੇਖ ਲਈ ਫਿਰ ਸਮਝ ਨਹੀਂ ਆਉਂਦੀ ਕਿਹੜੀ ਲਈਏ। ਤੇ ਫਿਲਹਾਲ ਇੱਕ ਪਸੰਦ ਤੇ ਆਏ ਆ, ਵੇਖੋ ਕੀ ਆਂਦੇ ਭਾਊ। ਓਏ ਲੱਲੇ ਓਏ, ਕਰ ਚੈੱਕ ਓਏ ਲੱਲੇ ਓਏ।
ਓਏ
ਇਹ ਹੁਣ ਪਹਿਲੇ ਮੈਂ ਪਾਉਂਗਾ ਨਾ ਭਾਈ, ਆਹ ਦੱਸ, ਪਹਿਲੇ ਮੈਂ ਹੀ ਪਾਉਂ ਫੇਰ ਹੀ ਗੱਲ ਬਣੂ, ਫਿਰ ਉਹ ਹੋ ਜਾਊਗਾ ਨਾ ਸਗਨ ਵਿਹਾਰ ਜਿਹਾ ਹੋ ਜਾਂਦਾ ਹੁੰਦਾ ਜਿਹੜਾ ਵੀ।
ਉਹ ਪਾ ਲਈ। ਨਾ ਨਾ, ਪਹਿਲਾਂ ਮੈਂ ਪਾਉਂਗਾ, ਪਤਾ ਕਿਉਂ?
ਲੈ ਲੈ ਮੈਂ
ਉਹ ਮੈਮਰੀ ਸੋਲ ਆ, ਗੁਰੂਆਂ ਨੇ ਚੇਤਾ ਰੱਖ ਲੈਣਾ ਫਿਰ। ਮੇਰੇ ਟੇਢੇ ਆ, ਟੇਢੇ ਆ।
ਨਹੀਂ ਨਹੀਂ, ਮੈਂ ਨਾ ਵੀ ਬਹੁਤ ਘੈਂਟ, ਮੈਂ ਨਾ ਵੀ ਸ਼ੂ ਜਿਹੜੇ ਮਿਲ ਗਏ ਆ ਬਹੁਤ ਜ਼ਿਆਦੇ ਐ ਜ਼ਬਰਦਸਤ ਪੂਰੇ। ਤੇ ਓਹੋ ਚਾਬੀ ਕਿੱਥੇ ਰਹਿ ਗਈ? ਉਹ ਭਾਇਓ ਮਗਰ ਕੀ ਬਣਾਉਂਦੇ ਆ ਵਾ?
ਬੜਾ ਕੋ ਬੰਨਾ ਜੇ। ਹਾਂ, ਮੈਂ ਗੁਪਤੀ ਰੱਖੀਏ,
ਉਹ ਆਹ ਉਧਰ ਦੇਖੋ, ਮੈਂ ਨਾ ਮਗਰ ਵੀ ਕੁਛ ਉਹ ਚੱਲਣ ਦੀ ਆ, ਉਹ ਕੰਸਟਰਕਸ਼ਨ ਕੰਸਟਰਕਸ਼ਨ ਸਾਰੀ ਚੱਲਣ ਦੀ ਹਾਂ।
ਗੁਪਤੀ ਰੱਖੀਏ। ਮੈਂ ਇੱਕ ਹੋਰ ਪਏ ਕਾ ਪੈ ਗਏ।
ਆਹ ਆ ਵਧੀਆ, ਤੇ ਘਰਦਿਆਂ ਨੂੰ ਪਤਾ ਨਾ ਲੱਗੇ ਬਾ ਇੱਥੇ ਸੁੱਟੀ ਆ ਉਹ ਸਮਾਨ ਲਿਆਈ ਆ ਉਹ ਨੇਰੀ ਚ ਮੈਂ ਨਾ ਨਜ਼ਾਰੇ ਲੱਗੇ ਮਹਾਰਾਜ ਦੀ ਕਿਰਪਾ ਨਾਲ, ਹੁਣ ਕੋ ਖਾ ਪੀ ਲਈਏ ਆ।
ਲੈ
ਵੀ ਮਾੜੀ ਚਾਹ ਚੂ ਪੀ ਲਈਏ। ਤੇ ਇੱਥੇ ਆ ਨਵਾਂ ਖੁੱਲਾ ਆ ਕੈਫੇ, ਪਤਾ ਨੀ ਕੀ ਨਾਂ ਇਹਦਾ, ਚਾਏ ਹੋ ਜਾਏ। ਤੇ ਫਿਰ ਵੇਖਦੇ ਆ ਚਾਏ ਹੁੰਦੀ ਆ ਕਿ ਕੌਫੀ ਹੁੰਦੀ ਆ, ਤੇ ਬਾਕੀ ਵੇਖਦੇ ਆ। ਹਾਂਜੀ ਵੇਖਿਆ ਮੈਨੂੰ ਕੀ ਕਹਿੰਦੇ, ਕਿੱਥੇ ਉੱਤੇ ਜਾਂਦੇ ਆ ਤੇ ਉੱਤੇ ਰੂਫ ਟੌਪ ਤੇ ਜਾਂਦੇ ਆ। ਕਹਿੰਦੀ ਆ ਰਾਹ ਸ਼ੈਂਦੀ ਰਾਹ ਆ।
ਰਾਹ ਚੱਲ ਲਮਕ ਕੇ ਚੜਨਾ।
ਮੈਂ ਨਾ ਕਰੋ ਚੈੱਕ। ਓਏ ਹੋਏ ਹੋਏ ਹੋਏ, ਆਹ ਤੇ ਪੂਰੀ ਜ਼ਬਰਦਸਤ ਗੱਲਬਾਤ ਆ। ਤੇ ਮੈਂ ਨਾ ਇਹਨੂੰ ਆਂਦੇ ਸਕੀਮਾਂ, ਆਹਾ ਹਾ ਹਾ, ਬਾਹਰੋਂ ਬਾਹਰ ਆਂਦੀ, ਬਾਹਰੋਂ ਬਾਹਰ ਪੌੜੀਆਂ ਥਾਣੀ ਆ ਜੀ ਵੇ।
ਘੋੜੀ ਇੱਥੇ ਕਿੰਨੇ ਭਜਾਈ ਹੈ?
ਆਂਦਾ ਮੈਂ ਵੀ ਕਵਾਂ ਵੀ ਘੋੜੀ ਆਪਣੇ ਆਪ ਇੱਥੇ ਕਿੱਦਾਂ ਆ ਜਾਂਦੀ ਏ। ਆਏ ਓਏ, ਆ ਤੇ ਐਂ ਲੱਗਣ ਦਿਆ ਭਾਜੋ ਜਿੱਦਾਂ ਕਿਤੇ ਆ ਗਏ ਆ ਦੂਜਾ ਆਪਣਾ ਟ੍ਰਿਪ ਸ਼ਿਪ ਤੇ ਕਿਤੇ ਹਨਾ ਆ ਹੀ ਗਏ ਵੈਸੇ।
ਕਿਤੇ ਆ ਹੀ ਗਏ, ਕਿਤੇ ਆ ਹੀ ਗਏ।
ਓਏ ਹੋਏ ਹੋਏ ਹੋਏ, ਮੈਂ ਨਾ ਬੜੀ ਗੱਲ ਲੱਗਣ ਦੀ, ਮੈਂ ਨਾ ਪੂਰਾ ਜੰਡਿਆਲਾ ਨਹੀਂ ਦਿਖਣ ਦਿਆ, ਪਰ ਹੈ ਗੱਲਬਾਤ ਵੈਸੇ ਜੋ ਦਿਖਣ ਦਾ ਸਾਥੀ ਆ।
ਜੋ ਦਿਖਣ ਦਿਆ ਵਧੀਆ ਦਿਖਣ।
ਉਹ ਵੇਲੋ ਮੈਂ ਨਾ ਚੰਗੀ ਕੰਸਟਰਕਸ਼ਨ ਜਿਹੜੀ ਚੱਲਣ ਦੀ ਆ, ਉਹ ਚੈੱਕ ਕਰੋ। ਓਏ ਹੋਏ, ਬੁਲਬ ਬੁਲਬ
ਓਏ, ਤੇਰੇ ਮੂੰਹ ਚੋਂ ਸ਼ਬਦ ਨਿਕਲਿਆ ਓਏ, ਸਹੀ ਨਿਕਲਿਆ।
ਇਹ ਤੇ ਤੁਹਾਡੇ ਕੋਲ ਸਿੱਖਿਆ ਹੀ ਭਾਈ ਇਹ। ਉਹ ਬੁਲਬੁਲ ਦਾ ਬੱਚਾ ਕਿੱਡਾ ਘੈਂਟ ਲੱਗਣ ਦਿਆ ਉੱਤੋਂ ਗੁਰੂਆ। ਓਏ ਹੋਏ ਹੋਏ, ਮਾ ਉਹ ਵੇਲੋ ਕਿੰਨੀ ਕੰਸਟਰਕਸ਼ਨ ਚੱਲਣ ਦੀ, ਇੱਥੇ ਵੀ ਕੋਈ ਨਾ ਕੋਈ ਬਣ ਹੀ ਜਾਣਾ ਵਾ। ਤੇ ਆ ਜੇ ਜਿੱਥੇ ਉਹ ਗੱਡੀਆਂ ਜੀਆਂ ਚਲਾਉਂਦੇ ਆ। ਓਏ ਹੋਏ ਹੋਏ, ਮੈਂ ਨਾ ਨਜ਼ਾਰਾ ਬੜਾ ਆਉਂਦਾ। ਲੋ ਜੇ ਨਜ਼ਾਰਾ ਲੈ ਲਈਏ ਰੋਜੇ ਘੜੀ ਹੁਣ।
ਏ ਮੁੰਡੇ, ਓਏ ਗੱਲ।
ਸਰ ਆਪਕੇ ਲਈ
ਆ ਜਾਓ, ਆ ਜਾਓ, ਆ ਜਾਓ। ਕਮ ਔਨ ਸਰ ਜੀ, ਕਮ ਔਨ। ਓਏ ਹੋਏ, very good, thank you so much.
ਕਰੋ check, ਕਰੋ check.
ये क्या है?
ਮੈਂ ਨਾ ਪੂਰੀਆਂ ਗੱਲਾਂ ਬਾਤਾਂ ਹੈ।
हैं, क्या क्या खा रहे तुम?
ਇਹ ਭਾਈ ਮੌਜਾਂ ਵਾਂ ਜਿਹੜੀਆਂ ਮਹਾਰਾਜ ਨੇ ਲਿਖੀਆਂ ਆਪਣੇ ਕਰਮਾਂ 'ਚ।
हैं, ਜਿਨ੍ਹਾਂ ਦੇ ਜਿਨ੍ਹਾਂ ਜਿਨ੍ਹਾਂ ਦੇ ਦੇਣੇ ਲਾਣੇ ਉਹਦੇ ਰੋਣ ਦੇ,
ਇਹ ਬਸ ਉਹ ਆਂਹਦੇ ਨੇ ਕੁੜੀ ਐ ਵੇ ਕੱਡੇ ਐ ਨਜ਼ਾਰੇ ਲੁੱਟਣ ਦੇ ਹੀ ਵੇ।
ਸਾਡੇ ਵੱਲ ਨੀ ਧਿਆਨ ਕਰਦੇ।
ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਰਾਣੀਆਂ ਰੌਣਕਾਂ।
ਆਏ
तो ये रही आज के नाश्ता पानी की वीडियो। और अभी जो थोड़ी थोड़ी ट्रिम कराने जा रहे हैं ਗੱਭਰੂ ਨੌਜਵਾਨ ਮੁੰਡੇ।
ਅਜੇ ਤੇ ਅਸੀਂ ਆਖਿਆ ਥੋੜਾ ਜਿਹਾ ਆ ਗਏ।
ਤੇ ਇਹ ਗੱਲਾਂ ਜਿਹੜੀਆਂ ਬਾਤਾਂ ਨਾ, ਇਹ ਗੱਲਾਂ ਸਹੀ ਆ। ਤੁਹਾਨੂੰ ਮਤਲਬ ਜਿੰਨੇ ਤੁਹਾਡੇ ਕੋਲ ਪੈਸੇ ਲੈਣੇ ਆ, ਮਤਲਬ ਆਪਾਂ ਆਪਣਾ ਲੈਣ ਦੇਣ ਜਿੰਨਾਂ ਨਾਲ ਚੱਲਦਾ ਆ, ਉਹ ਬੰਦੇ ਨਹੀਂ ਜਰਦੇ।
ਚੈੱਕ ਕਰ ਮੰਦਰ
ਉਹ ਜਦੋਂ ਤੁਹਾਨੂੰ ਵੇਂਹਦੇ ਆ ਨਾ ਤੁਰਦਿਆਂ ਫਿਰਦਿਆਂ, ਇਦਾਂ ਖਾਂਦਿਆਂ ਪੀਂਦਿਆਂ, ਉਹ ਮਹਿਸੂਸ ਕਰਦੇ ਆ ਦਿਲੋਂ ਦਿਲੀ ਵੀ ਫਾਸੀ ਭਾਜੀ ਸਾਡਾ ਵੀ ਚੇਤਾ ਰੱਖੋ, ਕਹਿੰਦੇ ਆ ਨਾ।
ਕਰਦੇ ਕਰਦੇ ਆ। ਚੇਤ ਤੇ ਸਾਰਿਆਂ ਦਾ ਉਹ ਹੀ ਭਲੱਕੜ ਜਿਹੇ ਹੋਏ।
ਉਹ ਇਹ ਕੰਮ ਕਾਰ ਤੁਹਾਨੂੰ ਪਤਾ ਘਰਾਂ ਦੇ ਇਦਾਂ ਹੀ ਆ, ਨਹੀਂ ਸਰ ਨਹੀਂ ਸਰਦਾ, ਨਹੀਂ ਸਰਦਾ।
ਨਹੀਂ ਸਾਲਾ ਏਦਾਂ ਚਲਾਉਣਾ ਪੈਂਦਾ ਕੰਮ ਧੱਕੇ ਨਾਲ।
ਤੇ ਸਭ ਨਜ਼ਾਰੇ ਲਓ ਜ਼ਿੰਦਗੀ ਦੇ। ਜਿਹੜੇ ਬੰਦੇ ਘੁੱਟ ਘੁੱਟ ਕੇ ਜੀ ਰਹੇ ਆ ਨਾ, ਘੁੱਟ ਘੁੱਟ ਕੇ,
ਪੈਸੇ ਉਹ ਵਰਤੋ,
ਉਹ ਵਰਤੋ ਵਰਤੋ, ਇਦਾਂ ਨਾ ਕਰੋ।
ਕੁੱਟਿਆ ਨਹੀਂ ਇਹ ਗੱਲ ਬਣਦੀ।
ਮਾਰਕੀਟ ਮਾਰਕੀਟ ਜਿਹੜੀ ਨਾ ਪੈਸੇ ਨਾਲ ਚੱਲਦੀ ਆ, ਸਰਕੂਲੇਟ ਕਰੋ ਪੈਸਾ, ਕਿਉਂਕਿ ਕਿਸੇ ਆਮ ਮਾਤੜ ਗਰੀਬ ਬੰਦੇ ਕੋ ਵੀ ਉਹ ਨੋਟ ਜਾਣ। ਤੁਸੀਂ ਤੇ ਵਲ ਮਾਰ ਕੇ ਬੈਠੇ ਜੇ ਉੱਤੇ। ਹੂੰ, ਕੱਢੋ ਪੰਜ ਸੌ ਪੰਜ ਸੌ ਵਾਲੇ ਨੋਟ, ਨਾ ਇਦਾਂ ਕਰੋ। ਹੁਣੇ ਮੈਂ ਜਿਹੜੇ ਨੋਟ ਖਰਚੇ ਆ ਨਾ
ਨਾਕ ਪਹਿਰਾ ਹੀ ਪਾਇਆ।
ਬਹੁਤ।
ਕਿਹੜੇ ਤੁਸੀਂ ਪਾਏ ਖਰਚੇ ਹੈਂ? ਮੈਨੂੰ ਤਾਂ ਪਤਾ ਨੀ ਲੱਗਾ।
ਓਏ ਸਰ, ਇੱਕ ਮਿੰਟ, ਗੱਡੀ ਖਲਾਰ ਛੱਡ ਦੇ, ਗੱਡੀ ਖਲਾਰ ਸਾਈਡ ਤੇ ਲਾ ਦੂੰ ਗੱਡੀ, ਤੈਨੂੰ ਮੈਂ ਦੱਸਾਂ।
ਅੱਛਾ ਹੂੰ।
ਡਿੱਗੀ ਖੋਲ ਹੁਣੇ ਮੈਂ।
ਲੈ ਨਸ਼ਾ ਨਹੀਂ ਨਹੀਂ ਰਹਿਣ ਦੇ।
ਉਹ ਨਹੀਂ ਨਹੀਂ, ਉਹ ਉਹ ਜ਼ਰੂਰੀ ਕੰਮ
ਮਾਮੋ ਠੀਕ ਆ ਹੁਣ? ਉੱਠ ਗਈ ਆ ਫਿਰ ਹੈਂ?
ਪਤਾ ਨੀ ਕਿੱਥੋਂ ਫਿਰਦੇ ਆਏ, ਅਵਾਰਾਗਰਦੀ ਕਰਦੇ ਆਏ ਹਰਾਮਜ਼ਾਦੇ।
ਲੈ
ਤੇ ਹੁਣ ਸਵੇਰ ਦਾ ਪੁੱਛਿਆ ਨੀ, ਮੰਮੀ ਬੀਪੀ ਚੈੱਕ ਕਰਗੇ ਚਾਹੇ ਇੰਜੈਕਸ਼ਨ ਲਾਈਏ ਚਾਹੇ ਕਿੱਦਾਂ, ਤੇ ਹੁਣ ਪਤਾ ਨੀ ਕਿੱਥੋਂ ਆ ਗਏ।
ਲੈ ਉਹ ਗੁਰਾ ਬੀਪੀ ਚੈੱਕ ਕੀਤਾ ਕ?
ਕੀਤਾ ਤਾਂ ਹੈਗਾ ਹੁਣ ਇਹ ਬੀਪੀ ਚੈੱਕ।
ਆ ਕੀਤਾ ਹੁਣ ਕੀਤਾ
ਲੈ ਹੋਰ ਦੀ ਚੀਜ਼ ਤਾਂ।
ਮੈਂ ਤੇ ਰਾਤ ਬਾਰਾਂ ਸਾਢੇ ਬਾਰਾਂ ਵਜੇ ਉੱਠ ਕੇ ਵੀ ਕੀਤਾ ਆ,
ਆਖ ਵੀ ਕਹਿ ਕੇ ਤੇ ਫਿਰ ਕਰਵਾਇਆ, ਕਹਿ ਕੇ ਕਰਵਾਇਆ ਹੁਣ ਤੇ ਮੇਰਾ ਬੀਪੀ ਚੈੱਕ ਕਰ ਵੀ ਮੇਰੇ ਸਿਰ ਜਿਹੇ ਨੂੰ ਕੁਛ ਹੋਣ ਡਿਆ।
ਹੂੰ
ਪਤਾ ਨੀ ਕਿੱਥੋਂ ਅਵਾਰਾਗਰਦੀ ਕਰਦੇ ਆਏ
ਲੈ ਉਹ ਬਾਹਰ
ਤੇ ਰਾਤ ਦਾ ਹੀ ਹੁੰਦਿਆ।
ਸਵੇਰ ਦੇ ਨਿਕਲੇ ਘਰੋਂ ਤੇ ਹੁਣ ਵੜ।
ਯਾਰ ਉਹ ਗੱਲ ਮੈਂ ਅੱਗੇ ਵੀ ਬਲੌਗ 'ਚ ਕਹਿ ਦਿੰਦਾ ਹਾਂ, ਜਿਹੜੀ ਚੀਜ਼ ਸਿਹਤ ਲਈ ਚੰਗੀ ਨਹੀਂ ਨਾ, ਬੰਦਾ ਨਾ ਖਾਵੇ।
ਤੇ ਰਾਤ ਨੂੰ ਕਿੰਨੇ ਹੈਂ ਆਹ
ਹੈਂ,
ਕੀ ਖਾਧਾ?
ਉਦੋਂ ਖਾਣ ਉਦੋਂ
ਬਤਾਊਂ ਖਾ ਖਾ ਕੇ ਤੇ ਹੁਣ
ਉਹ ਤੇ ਹੁਣ ਫੇਰ ਪਾ ਕੇ ਲਿਆਈ ਮੈਂ ਮੈਂ ਨਹੀਂ
ਖਾਣ ਵੇਲੇ
ਓਏ ਪਾਪਾ ਆ ਗਏ,
ਖਾਣੇ।
ਉਦੋਂ ਉਦੋਂ ਖਾਣ ਵੇਲੇ ਮੂੰਹ ਨਹੀਂ ਰੱਖਦੇ ਤੇ ਹੁਣ ਵੇ ਦੱਸ ਇਹ ਚ ਹੁਣ ਸਾਡੀ ਕੀ ਗਲਤੀ ਹੈ ਉਦੋਂ।
ਆ ਗਏ ਪਾਪਾ।
ਦੱਸ ਮੈਂ ਕਾਹਦੇ ਨਾਲ ਖਾਵਾਂ ਰੋਟੀ?
ਲੈ
ਹੁਣ ਪਾਪਾ ਆ ਗਏ, ਪਾਪੇ ਨੇ ਵੀ ਇਹੋ ਗੱਲ, ਹਾਂ ਕੀਤਾ ਨਹੀਂ ਮਾਂ ਦਾ ਬੀਪੀ ਚੈੱਕ ਹੈਂ, ਦਿੱਤੀ ਨਹੀਂ ਉਹਨੂੰ ਕੋਈ ਦਵਾਈ?
ਆਹ ਉਹਨੂੰ ਆਡੀ ਚਿੰਤਾ ਪੈ ਜਾਣੀ ਵੇਖ।
ਫਿਰ ਤੁਰ ਕੇ ਆਉਣ ਵਾਲੇ।
ਹਾਂ ਆਹ ਚਾ ਕੋਈ ਨਹੀਂ, ਕਦੇ ਕਦੇ ਹੋ ਜਾਂਦੇ ਢੇਰ ਸ਼ੇਰ।
ਮੇਰੀ ਧੜਕਣ ਵੱਧ ਗਈ ਰਾਤ ਦੀ। ਇਹ ਹੋ ਆਏ ਆ
ਮਾਨਾ ਹੋ ਮੈਂ ਕਰੋ ਚੈੱਕ ਦਾੜੀਆਂ।
ਤੇ ਰੈਡੀ ਸ਼ੈਡੀ ਹੋ ਗਏ। ਟੀਚਰ ਮਿਸ਼ਨ ਜਿਹੜਾ ਜ਼ਰੂਰੀ ਕੰਮ ਆ, ਇਹ ਸਮੱਸਿਆ ਜਿਹੜੀ ਸਮੱਸਿਆ ਨਾ, ਇਹਦਾ ਹੱਲ ਸਾਨੂੰ ਲੱਭ ਗਿਆ ਆ। ਹੁਣ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਆ ਤੇ ਅਸੀਂ ਉੱਥੇ ਹੀ ਉੱਥੇ ਹੀ ਜਾਇਆ ਕਰਨਾ ਵੀ ਜਿੱਥੋਂ ਪਿਆਰ ਮਿਲਦਾ, ਠੀਕ ਆ।
ਬਹੁਤ ਹੀ ਜ਼ਿਆਦਾ ਮਨਾ ਹੱਦੋਂ ਹੀ ਜ਼ਿਆਦਾ ਬਸ, ਕਿਉਂਕਿ ਅਸੀਂ ਪਿਆਰ ਦੇ ਭੁੱਖੇ ਆ।
ਤੇ ਹਾਂ ਚਾਹ, ਹਾਂ ਤੇ ਚਾਹ ਦੇ ਤੇ ਭੁੱਖੇ ਉਹਨਾਂ ਨੇ ਲਾ ਹੀ ਦਿੱਤਾ ਆਹ ਮੁੰਡੇ ਨੂੰ, ਕੋਈ ਮੈਂ ਚਾਹ ਨਹੀਂ ਪੀਂਦਾ, ਚਾਹ ਮਗਰ ਮਗਰ ਫਿਰਦੀ ਸੀ।
ਭੁੱਖੇ ਬੜੀਆਂ ਚੀਜ਼ਾਂ ਨੇ, ਪਰ ਪਿਆਰ ਦੇ ਫਿਲਹਾਲ ਨਹੀਂ। ਉਹ ਆਂਦੇ ਉਹ ਆਂਦੇ ਤੁਸੀਂ ਪਹਿਲੇ ਦੱਸ ਦੇ, ਤੁਹਾਡੇ ਲਈ ਕੌਫੀ ਬਣਾ ਦੇਣੀ ਸੀ।
ਤੇ ਤੁਹਾਡੀ ਕਾਫੀ ਨੈਕਸਟ ਟਾਈਮ ਕਾਫੀ ਪੀਆ।
ਮੈਂ ਕਿਹਾ ਥੋੜੀ ਛੇਤੀ, ਨਹੀਂ ਤੇ ਕੌਫੀ ਤਾਂ ਅਸੀਂ ਹੁਣੇ ਬਣਵਾ ਕੇ ਪੀ ਲੈਣੀ ਸੀ।
ਤੇ ਮੰਮੀ ਨੇ ਬਹੁਤ ਗਾਲਾਂ ਗੂਲਾਂ ਕੱਢੀਆਂ ਆ, ਉਹ ਸ਼ਾਇਦ
ਗਾਲਾਂ ਗੂਲਾਂ ਕੱਢੀਆਂ।
ਦੱਸਣ ਦੇ ਜੀ ਤਾਂ ਬੜਾ ਪਿਆਰ ਮਿਲਿਆ।
ਆ ਤੇ ਠੀਕ ਆ, ਗਾਲਾਂ ਗੁਲਾਂ ਕੱਢੀਆਂ ਮੰਮੀ ਨੇ ਤੇ ਗਾਲਾਂ ਗੁਲਾਂ ਖਾ ਕੇ ਤੈਨੂੰ ਪਤਾ ਉਹ ਹਾਜਮਾ ਆ ਸਾਡਾ ਹਾਜਮੋਲਾ, ਤੇ ਇੱਥੇ ਵੀ ਪਤਾ ਨਹੀਂ ਕੁਛ ਬਣ ਜਾਣਾ ਸੀ।
ਆਹੋ, ਇੱਥੇ ਵੀ ਇੱਥੇ ਵੀ।
ਤੇ ਚੱਲੇ ਆ ਕੰਮਾਂ ਕਾਰਾਂ ਤੇ, ਆਸ ਕਰਦੇ ਆ ਵੀ ਤੁਹਾਨੂੰ ਦੋ ਚਾਰ ਗੱਲਾਂ ਜਿਹੜੀਆਂ ਸਾਡੀਆਂ ਮਿੱਠੀਆਂ ਮਿੱਠੀਆਂ ਚੰਗੀਆਂ ਲੱਗੀਆਂ ਹੋਣਗੀਆਂ। ਅਗਲੇ ਬਲੌਗ 'ਚ ਮਿਲਾਂਗੇ ਇੱਕ।
ਨਾਲੇ ਕੋਸ਼ਿਸ਼ ਕਰਾਂਗੇ ਵੀ ਅਗਲੇ ਵਿੱਚ ਮੰਮੀ ਨੂੰ ਹੀ ਜ਼ਿਆਦਾ ਗੱਲਾਂ ਬਾਤਾਂ ਸੁਣਾਵਾਂਗੇ।
ਹਾਂ, ਮੰਮੀ ਦੀ ਅੱਜ ਤਬੀਅਤ ਠੀਕ ਨਹੀਂ ਸੀ, ਕੋਸ਼ਿਸ਼ ਕਰਾਂਗੇ ਮੰਮੀ ਠੀਕ ਹੋਵੇ।
ਹਾਂ।
ਠੀਕ ਹੈ, ਬਤਾਊ ਨਹੀਂ ਬਣਾਉਣੇ ਹੋਣੇ, ਆਲੂ ਬਤਾਊ ਖਾ ਕੇ ਸਾਡੀ ਮੰਮੀ ਬਿਮਾਰ ਹੋ ਜਾਂਦੀ।
ਹਾਂ।
Okay bye, love you so much. आज के ब्लॉग में इतना ही, मिले फिर मिलेंगे चलते चलते जल्दी जल्दी।